ਬਿਲਕੁਲ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਸਮੁੱਚਾ ਪੰਜਾਬ ਦਾ ਜਿਹੜਾ ਉਹ ਸਰਕਾਰ ਹੈ, ਉਹ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਫਲੱਡ ਤੋਂ, ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਆ, ਪਿੰਡ ਨੇ ਖਾਸ ਕਰਕੇ, ਉਹਨਾਂ ਦੇ ਅੰਦਰ, ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਗਿਆ, ਸੋ ਉਸ ਨੁਕਸਾਨ ਦੀ ਭਰਪਾਈ ਲਈ ਆਪਣੇ ਆਪਣੇ ਚੈਨਲ ਤੋਂ ਸਰਕਾਰ ਕੰਮ ਕਰ ਰਹੀ ਹੈ। ਉਹਦੀਆਂ ਹੋ ਰਹੀਆਂ ਨੇ, ਗਿਰਦਾਵਰੀਆਂ ਹੋ ਰਹੀਆਂ ਨੇ ਸਪੈਸ਼ਲ, ਚਾਹੇ ਫਸਲ ਹੈ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੇ ਪਸ਼ੂ ਮਰੇ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਸ ਸਮੇਂ ਦੇ ਦੌਰਾਨ ਇਹ ਹੈ ਕਿ ਜਿਹੜਾ ਆਪਣੇ ਫਲੱਡ ਦੇ ਪਾਣੀ ਕਰਕੇ ਕੋਈ ਮਹਾਮਾਰੀ ਨਾ ਫੈਲੇ, ਬਿਮਾਰੀ ਦੀ ਚਿੰਤਾ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਵੀ ਸਾਰੀਆਂ ਵਿਧਾਨ ਸਭਾਵਾਂ ਪੰਜਾਬ ਦੀਆਂ, ਜਿਨ੍ਹਾਂ ਦੇ ਅੰਦਰ ਇਹ ਹੜ੍ਹਾਂ ਦਾ ਪਾਣੀ ਗਿਆ, ਉਹਨਾਂ ਪਿੰਡਾਂ 'ਚ ਚੇਚਾ ਜਾ ਕੇ, ਚਾਹੇ ਕੋਈ ਮੰਤਰੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਚੇਅਰਮੈਨ ਹੈ, ਚਾਹੇ ਕੋਈ ਬੀਡੀਓ ਹੈ, ਚਾਹੇ ਕੋਈ ਮੈਡੀਕਲ ਟੀਮ ਦਾ ਕਰਮਚਾਰੀ ਅਧਿਕਾਰੀ ਹੈ, ਸਾਰੇ ਲੋਕਾਂ ਨੂੰ ਮਤਲਬ ਜਿਹੜਾ ਨਾਲ ਲੈ ਕੇ ਔਰ ਇਹ ਸਫਾਈ ਅਭਿਆਨ ਚਲਾਇਆ ਜਾਵੇ। ਸੋ ਅੱਜ ਫਿਰ ਦੁਬਾਰਾ ਮੈਂ ਸਰਹੱਦੀ ਪਿੰਡ ਖੋਜਕੀ ਚੱਕ, ਜਿਹੜਾ ਉਹਦੇ ਦੇ ਪਾਰ 13 ਪਿੰਡ ਨੇ ਇਹਨਾਂ ਦਾ ਧੁਰਾ ਖੋਜਕੀ ਚੱਕ, ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ। ਬਹੁਤ ਸਾਰੇ ਪਿੰਡਾਂ ਦੇ ਸਰਪੰਚ, ਨੌਜਵਾਨ, ਸਾਡੀਆਂ ਭੈਣਾਂ, ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਕੇ ਸਫਾਈ ਅਭਿਆਨ 'ਚ ਹਿੱਸਾ ਲੈ ਰਹੇ ਆ। ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਿੰਡ, ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ, ਫਲੱਡ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਕਾਇਦਾ ਸਰਕਾਰ 1-1 ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਦੇ ਰਹੀ ਹੈ, ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਸੋ ਅੱਜ ਲਗਭਗ ਸਾਨੂੰ 1.5 ਘੰਟਾ ਹੋ ਗਿਆ ਲੱਗੇ ਸਫਾਈ ਅਭਿਆਨ ਨੂੰ ਚਾਲੂ ਕੀਤੇ ਹੋਏ, ਔਰ ਇਹ ਤੋਂ ਬਾਅਦ ਦੂਜੇ ਪਿੰਡਾਂ 'ਚ ਜਾਣਾ, ਬਾਕੀ ਥਾਵਾਂ ਤੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਅਗਵਾਈ 'ਚ। ਸੋ ਫੌਗਿੰਗ ਮਸ਼ੀਨ ਤੁਸੀਂ ਦੇਖਿਆ, ਉਹ ਵੀ ਚਲਾਈ ਜਾ ਰਹੀ ਹੈ ਮੱਛਰ ਨੂੰ ਮਾਰਨ ਦੇ ਲਈ। ਜਿਹੜਾ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਡੇਂਗੂ ਵਗੈਰਾ ਨਾ ਫੈਲੇ। ਸੋ ਬੀਡੀਓ, ਸਾਰੇ ਅਧਿਕਾਰੀ ਨਾਲ ਨੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ। ਜਿਨ੍ਹਾਂ ਗਲੀਆਂ 'ਚ ਤੁਸੀਂ ਬਹਿੰਦੇ ਹੋ, ਖੜੋਂਦੇ ਹੋ, ਲੰਘਦੇ ਹੋ, ਵੜਦੇ ਹੋ, ਇਹਨਾਂ ਗਲੀਆਂ 'ਚ ਜਿਹੜਾ ਜੇ ਸਾਫ਼ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ, ਤੁਹਾਡੇ ਬੱਚਿਆਂ ਦੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਹਰੇਕ ਪਰਿਵਾਰ, ਹਰੇਕ ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਵੀ ਹਿੱਸਾ ਪਾਵੇ। ਸੋ ਅੱਜ ਵੀ ਦਰਜਨਾਂ ਪਿੰਡਾਂ ਦੇ ਅੰਦਰ ਅਸੀਂ ਸਫਾਈ ਅਭਿਆਨ ਜਿਹੜਾ ਉਹ ਚਾਲੂ ਕੀਤਾ ਹੋਇਆ।